ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਉਹ ਵਿਦੇਸ਼ ਜਾਏ ਤੇ ਵਿਦੇਸ਼ ਜਾ ਕੇ ਜਲਦ ਹੀ ਉਸ ਨੂੰ ਉੱਥੋਂ ਦੀ ਸਿਟੀਜ਼ਨਸ਼ਿਪ ਜਿਹੜੀ ਹੈ ਮਿਲ ਜਾਵੇ। ਦੋਸਤੋ, ਹਰ ਕਿਸੇ ਦਾ ਸੁਪਨਾ ਹੁੰਦਾ ਹੈ ਕਿ ਉਹ ਜਲਦੀ ਵਿਦੇਸ਼ ਜਾਵੇ ਤੇ ਉੱਥੇ ਜਾ ਕੇ ਮੋਟਾ ਪੈਸਾ ਤਾਂ ਕਮਾਉਣਾ ਪਸੰਦ ਹੀ ਹੈ, ਪਰ ਨਾਲ ਹੀ ਨਾਲ ਹਰ ਕਿਸੇ ਨੂੰ ਚਾਹੀਦੀ ਹੁੰਦੀ ਹੈ ਵਿਦੇਸ਼ ਦੀ PR, ਯਾਨੀ ਕਿ ਉੱਥੋਂ ਦੀ ਸਿਟੀਜ਼ਨਸ਼ਿਪ। ਹਰ ਕਿਸੇ ਦਾ ਮਨ ਕਰਦਾ ਹੈ ਕਿ ਉਹ ਵਿਦੇਸ਼ ਜਾਵੇ, ਹਰ ਕਿਸੇ ਦਾ ਦਿਲ ਹੁੰਦਾ ਹੈ ਕਿ ਉੱਥੇ ਜਾ ਕੇ ਉਸ ਨੂੰ PR ਮਿਲ ਜਾਵੇ, ਯਾਨੀ ਕਿ ਕੈਨੇਡਾ ਦੀ PR ਜਿਹੜੀ ਹੈ ਹਰ ਕੋਈ ਚਾਹੁੰਦਾ ਹੈ, ਪਰ ਕਾਫੀ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਨੇ PR ਤੋਂ ਪਹਿਲਾਂ। ਪਰ ਅੱਜ ਤੁਹਾਨੂੰ ਅਸੀਂ ਕੁਝ ਅਜਿਹੀਆਂ ਗੱਲਾਂ ਦੱਸਣ ਵਾਲੇ ਹਾਂ ਜਿਸ ਨੂੰ ਸੁਣ ਕੇ ਤੁਹਾਨੂੰ ਬਹੁਤ ਹੀ ਸੌਖੀ ਅਤੇ ਸਸਤੇ ਤਰੀਕੇ ਦੇ ਨਾਲ PR ਮਿਲ ਜਾਏਗੀ। ਜੇਕਰ ਤੁਹਾਡਾ ਵੀ ਕੈਨੇਡਾ ਜਾਣ ਦਾ ਚਾਅ ਹੈ ਤਾਂ ਵੀਡੀਓ ਦੇ ਅੰਤ ਤੱਕ ਜੁੜੇ ਰਹੋ, ਵੀਡੀਓ ਨੂੰ ਗੌਰ ਦੇ ਨਾਲ ਸੁਣਿਓ, ਕਿਉਂਕਿ ਕੈਨੇਡਾ ਜਾਣ ਤੋਂ ਪਹਿਲਾਂ ਜੇਕਰ ਤੁਸੀਂ ਇਹਨਾਂ ਗੱਲਾਂ ਬਾਰੇ ਜਾਣ ਲੈਂਦੇ ਹੋ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਜਾਣ ਤੋਂ ਪਹਿਲਾਂ ਕਿਹੜੇ-ਕਿਹੜੇ ਕੰਮ ਕਰਨੇ ਆ ਤੇ ਉੱਥੇ ਪਹੁੰਚ ਕੇ ਕਿਹੜੇ ਕੰਮ ਕਰਨੇ ਆ ਤੇ PR ਲੈਣ ਤੋਂ ਪਹਿਲਾਂ ਪਹਿਲਾਂ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਪੂਰੀ ਅਪਡੇਟ ਦੇਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਜਿਹੜਾ ਕੈਨੇਡਾ ਦੇ ਵਿੱਚ ਜਾ ਕੇ ਜਲਦੀ ਤੋਂ ਜਲਦੀ PR ਲੈ ਸਕਦੇ ਹੋ। ਦਰਅਸਲ ਕੈਨੇਡਾ ਦੇ ਵਿੱਚ PR ਵਾਸਤੇ ਪਹਿਲਾਂ ਤਾਂ ਤੁਹਾਡੀ ਉਮਰ 18 ਤੋਂ 35 ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਜੇਕਰ ਤੁਹਾਨੂੰ ਇਸ ਤੋਂ ਜ਼ਿਆਦਾ ਦੀ ਤੁਹਾਡੀ ਉਮਰ ਹੈ ਤਾਂ ਤੁਹਾਨੂੰ ਘੱਟ ਅੰਕ ਮਿਲਣਗੇ, ਪਰ ਜੇਕਰ ਤੁਹਾਡੀ ਉਮਰ 18 ਤੋਂ 35 ਸਾਲ ਤੱਕ ਦੀ ਹੈ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਅੰਕ ਜਿਹੜੇ ਨੇ ਮਿਲ ਸਕਦੇ ਆ। ਭਾਵ ਤੁਹਾਡੇ ਕਹਿ ਲਓ ਕਿ PR ਹੋਣ ਦੇ ਜਿਹੜੇ ਅੰਕ ਨੇ ਕਾਫੀ ਜ਼ਿਆਦਾ ਹੋ ਜਾਣਗੇ, PR ਹੋਣ ਦੇ ਚਾਂਸ ਵੀ ਤੁਹਾਡੇ ਵੱਧ ਸਕਦੇ ਆ। ਉੱਥੇ ਹੀ ਐਜੂਕੇਸ਼ਨ ਦਾ ਵੀ PR ਨੂੰ ਲੈ ਕੇ ਕਾਫੀ ਜ਼ਿਆਦਾ ਇੰਟਰਸਟ ਹੈ। ਭਾਵ ਜੇਕਰ ਤੁਹਾਡੀ ਸਿੱਖਿਆ ਚੰਗੀ ਹੈ ਤਾਂ ਤੁਹਾਨੂੰ ਇਹ ਜਿਹੜਾ ਉੱਥੋਂ ਦੀ PR ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਜੇਕਰ ਤੁਹਾਡੇ ਕੋਲੇ ਯੂਨੀਵਰਸਿਟੀ ਤੋਂ ਪ੍ਰਾਪਤ ਕੀਤੀ ਹੋਈ ਡਿਗਰੀ ਹੈ ਤੇ ਉਸ ਵਿੱਚ ਕਾਫੀ ਜ਼ਿਆਦਾ ਅੰਕ ਹੈ ਤਾਂ ਤੁਹਾਨੂੰ ਬੜੇ ਹੀ ਚੰਗੇ ਅੰਕਾਂ ਦੇ ਨਾਲ PR ਮਿਲ ਜਾਏਗੀ। ਤੇ ਜੇਕਰ ਤੁਹਾਡੇ ਕੋਲ ਬੈਚਲਰ ਦੀ ਡਿਗਰੀ ਹੈ ਤਾਂ ਤੁਹਾਨੂੰ ਅੰਕ ਥੋੜ੍ਹੇ ਜਿਹੇ ਘੱਟ ਮਿਲਣਗੇ। ਤੇ ਇਸ ਤੋਂ ਬਾਅਦ ਜੇਕਰ ਤੁਹਾਡੀ ਸਿੱਖਿਆ ਇਸ ਤੋਂ ਜ਼ਿਆਦਾ ਘੱਟ ਹੈ, ਯਾਨੀ ਕਿ +2 ਹੈ, ਤਾਂ ਉਸੇ ਹਿਸਾਬ ਦੇ ਨਾਲ ਤੁਹਾਡੇ ਥੋੜ੍ਹੇ ਬਹੁਤ ਅੰਕ ਜਿਹੜੇ ਨੇ ਘੱਟ ਸਕਦੇ ਆ। ਤਾਂ ਉੱਥੇ ਹੀ ਐਕਸਪੀਰੀਅੰਸ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਮਹੱਤਵਪੂਰਨ ਹੈ। ਭਾਵ ਜੇਕਰ ਤੁਹਾਡੇ ਕੋਲੇ ਕੋਈ ਚੰਗਾ ਐਕਸਪੀਰੀਅੰਸ ਹੈ, ਘੱਟੋ ਘੱਟ 1 ਸਾਲ ਤੱਕ ਦਾ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਕੰਮ ਦਾ ਅਨੁਭਵ ਹੈ, ਤਾਂ ਤੁਹਾਨੂੰ ਉੱਥੇ PR ਲੈਣ ਤੋਂ ਕੋਈ ਵੀ ਜਿਹੜਾ ਨਹੀਂ ਰੋਕ ਸਕੇਗਾ। ਤੁਸੀਂ ਜਲਦ ਹੀ ਉੱਥੇ ਜਾ ਕੇ PR ਜਿਹੜੀ ਹੈ ਲੈ ਸਕਦੇ ਹੋ। ਉੱਥੇ ਹੀ ਤੁਹਾਨੂੰ ਕਈ ਤਰ੍ਹਾਂ ਦੀਆਂ ਸਕਿੱਲਸ ਦਾ ਵੀ ਧਿਆਨ ਰੱਖਣਾ ਪੈਂਦਾ ਹੈ। ਭਾਵ ਉੱਥੇ ਜਾ ਕੇ ਤੁਹਾਨੂੰ ਚੰਗੇ ਨੰਬਰ ਲੈਣੇ ਪੈਂਦੇ ਆ, ਜਾਂ ਫਿਰ ਕਹਿ ਲਓ ਕਿ ਟਾਈਪ 0 ਜਾਂ ਫਿਰ ਸਕਿੱਲ ਲੈਵਲ A ਅਤੇ B ਦੇ ਰੂਪ ਦੇ ਵਿੱਚ ਲਿਸਟਡ ਹੋਣਾ ਚਾਹੀਦਾ। ਇਸ ਨਾਲ ਵੀ ਤੁਹਾਨੂੰ ਚੰਗੀ PR ਜਿਹੜੀ ਹੈ ਮਿਲ ਸਕਦੀ ਹੈ। ਉੱਥੇ ਕਾਫੀ ਤਰ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਵੀ ਹੋਣੀ ਚਾਹੀਦੀ ਹੈ। ਭਾਵ ਜੇਕਰ ਤੁਸੀਂ ਉੱਥੇ PR ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਚੰਗੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਤੁਹਾਡੇ ਬੈਂਡ ਜਿਹੜੇ ਨੇ ਘੱਟੋ ਘੱਟ 6 ਹੋਣੇ ਚਾਹੀਦੇ ਹੈ। ਇਸ ਦਾ ਵੈਲਿਡਿਟੀ ਪੀਰੀਅਡ 2 ਸਾਲ ਤੱਕ ਹੋਣਾ ਚਾਹੀਦਾ ਹੈ। ਤੇ ਜੇਕਰ ਫਰੈਂਚ ਦੇ ਵਿੱਚ ਤੁਸੀਂ ਕੁਸ਼ਲ ਹੋ ਤਾਂ ਤੁਹਾਨੂੰ ਚੰਗੇ ਅੰਕ ਮਿਲਣਗੇ ਤੇ ਨਾਲ ਹੀ ਨਾਲ ਤੁਹਾਨੂੰ ਕੈਨੇਡਾ ਦੀ PR ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤਾਂ ਹੁਣ ਜੇਕਰ ਤੁਹਾਡਾ ਜੀਵਨ ਸਾਥੀ ਜਾਂ ਫਿਰ ਸਾਮਾਨਿਆ ਕਾਨੂੰਨ ਸਾਥੀ ਜਿਹੜਾ ਤੁਹਾਡੇ ਨਾਲ ਕੈਨੇਡਾ ਦੇ ਵਿੱਚ ਪ੍ਰਵੇਸ਼ ਕਰਨ ਵਾਸਤੇ ਤਿਆਰ ਹੈ, ਤਾਂ ਤੁਹਾਨੂੰ ਇਸ ਵਿੱਚ 10 ਅਤਿਰਿਕਤ ਬਿੰਦੂਆਂ ਦੇ ਨਾਲ ਤੁਹਾਨੂੰ ਹੱਕਦਾਰ ਜਿਹੜਾ ਹੈ ਚੁਣਿਆ ਜਾਵੇਗਾ। ਤਾਂ ਉੱਥੇ ਜੇਕਰ ਗੱਲ ਕੀਤੀ ਜਾਵੇ ਰੋਜ਼ਗਾਰ ਦੀ ਵਿਵਸਥਾ ਦੀ, ਤਾਂ ਜੇਕਰ ਤੁਹਾਡੇ ਕੋਲੇ ਕੈਨੇਡਾ ਦੇ EMPLOYER ਹੋਣ ਦਾ ਤੁਹਾਡੇ ਕੋਲ ਜੋਬ ਆਫਰ ਹੈ ਜਾਂ ਤੁਹਾਨੂੰ ਜੋਬ ਵਾਸਤੇ ਆਫਰ ਕੀਤਾ ਜਾ ਰਿਹਾ ਕੈਨੇਡਾ ਦੇ ਵੱਲੋਂ, ਤਾਂ ਜੇਕਰ ਤੁਹਾਡੇ ਕੋਲੇ ਵੀ ਕੁਆਲੀਫਿਕੇਸ਼ਨ ਗੁੱਡ ਹੈ, ਤੁਹਾਡੇ ਕੋਲ ਐਕਸਪੀਰੀਅੰਸ ਚੰਗਾ ਹੈ, ਤੁਹਾਡੇ ਕੋਲੇ ਚੰਗੇ ਮਾਰਕਸ ਵਾਲੇ ਸਰਟੀਫਿਕੇਟਸ ਹੈ, ਡਿਗਰੀ ਹੈ, ਕੁਆਲੀਫਿਕੇਸ਼ਨ ਅੱਛੀ ਹੈ, ਤੁਹਾਡੀ ਨੌਲੇਜ ਅੱਛੀ ਹੈ, ਤਾਂ ਤੁਸੀਂ PR ਜਲਦੀ ਤੋਂ ਜਲਦੀ ਹੋ ਸਕਦੇ ਹੋ। ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋ ਤੇ ਛੇਤੀ ਹੀ ਤੁਸੀਂ PR ਜਿਹੜੇ ਹੈ ਇਹਨਾਂ ਗੱਲਾਂ ਨੂੰ ਫੋਲੋ ਕਰਕੇ ਹੋ ਸਕਦੇ ਹੋ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।